ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਨਾਮੇ ਅਕਾਮੇ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਨਾਮੇ ਅਕਾਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਣਕਿਆ ਨੀਤੀ ਦਾ ਪੰਜਵਾਂ ਅਧਿਆਇ ਆਪਾਂ ਸ਼ੁਰੂ ਕਰਨ ਲੱਗੇ ਹਾਂ ਤੇ ਮੈਂ ਆਪ ਹੀ ਅੱਜ ਪੜ੍ਹਾਂਗਾ ਕਿ ਪੜ੍ਹਨ ਵਾਲਾ ਸਾਥੀ ਹੈ ਨਹੀਂ, ਤੇ ਆਪ ਹੀ ਪੜ੍ਹ ਕੇ ਫਿਰ ਆਪ ਅਰਥ ਕਰਾਂਗੇ। ਸੋ ਚਾਲ ਥੋੜਾ ਅੱਜ ਧੀਮੀ ਹੋਵੇਗੀ, ਹੌਲੀ ਹੌਲੀ ਆਪਾਂ ਇਹ ਅਧਿਆਇ ਪੂਰਾ ਕਰਾਂਗੇ। ਦੋਹਰਾ। ਪ੍ਰਥਮ ਜਿਵਾਵੈ ਦਵਿਜਨ ਕੋ, ਪੁਨ ਗੋ ਬਾਧਵ ਆਪ। ਅਸਮਮੇਧ ਕੋ ਫਲ ਹੈ, ਲਹੈ ਸ਼੍ਰੇਸ਼ਟ ਪ੍ਰਤਾਪ। ਤੋ ਚਾਣਕਿਆ ਜੀ ਰਿਸ਼ੀ ਜੀ ਇਹ ਗੱਲ ਕਹਿ ਰਹੇ ਨੇ ਕਿ ਜੋ ਲਾਂਗਰੀ ਹੈ ਜਾਂ ਘਰ ਦੇ ਵਿੱਚ ਜੋ ਲੰਗਰ ਪਕਾਉਂਦਾ ਹੈ, ਸੋ ਲਾਂਗਰੀ ਦਾ ਜੋ ਕੰਮ ਹੈ ਆਪਾਂ ਪਹਿਲਾਂ ਉਹ ਵਿਚਾਰ ਲਿਆ ਕਿ ਉਹਨੂੰ ਕਿੰਨਾ ਕੁ ਪੁੰਨ ਲੱਗਦਾ ਹੈ। ਸੋ ਫਿਰ ਇੱਥੇ ਮਰਿਆਦਾ ਦੱਸ ਰਹੇ ਨੇ ਜੋ ਲਾਂਗਰੀ ਹੈ ਕਿਵੇਂ ਲੰਗਰ ਪਕਾ ਕਰਕੇ ਕਿਵੇਂ ਖਿਲਾਵੇ। ਕਹਿੰਦੇ ਨੇ ਕਿ ਪ੍ਰਥਮ ਜਵਾਬ ਹੈ ਦਵਿਜਨ ਕੋ, ਸੋ ਪਹਿਲਾਂ ਤਾਂ ਜਿਹੜੇ ਤਿਆਰ ਬਰ ਤਿਆਰ ਸਿੰਘ ਨੇ ਉਹਨਾਂ ਨੂੰ ਛਕਾਵੇ। ਇੱਥੇ ਲਿਖਿਆ ਦਵਿਜਨ ਭਾਵ ਜਿਹੜੇ ਬ੍ਰਾਹਮਣ ਨੇ, ਜਿਨ੍ਹਾਂ ਨੇ ਜਨੇਊ ਧਾਰਨ ਕੀਤਾ ਹੋਇਆ ਤੇ ਧਰਮ ਦੇ ਕਾਰਜ ਕਰਨ ਵਾਲੇ ਨੇ, ਉਹਨਾਂ ਨੂੰ ਪਹਿਲਾਂ ਲੰਗਰ ਛਕਾਇਆ ਜਾਵੇ। ਜਿਵੇਂ ਗੁਰੂ ਘਰ ਦੇ ਵਿੱਚ ਵੀ ਵਿਧੀ ਹੈ, ਜਦ ਕੜਾਹ ਪ੍ਰਸ਼ਾਦ ਦੇ ਦੇਗ ਤਿਆਰ ਹੋ ਕਰਕੇ ਆਉਂਦਾ ਹੈ, ਫਿਰ ਸੰਪੂਰਨ ਆਨੰਦ ਸਾਹਿਬ ਦਾ ਪਾਠ ਕੜਾਹ ਪ੍ਰਸ਼ਾਦ ਦੇ ਕੋਲ ਬੈਠ ਕਰਕੇ ਸਿੰਘ ਜਿਹੜਾ ਹੈ ਗੁਪਤ ਜਪਦਾ ਹੈ। ਫਿਰ ਜਦ ਅਰਦਾਸ ਦੇ ਵਿੱਚ ਭੋਗ ਦੇ ਸ਼ਲੋਕ ਪੜ੍ਹੇ ਜਾਂਦੇ ਨੇ, ਅਰਦਾਸ ਕੀਤੀ ਜਾਂਦੀ ਹੈ। ਫਿਰ ਅਰਦਾਸ ਦੇ ਬਾਅਦ ਜਿਹੜੇ ਪੰਜ ਤਿਆਰ ਬਰ ਤਿਆਰ ਸਿੰਘ ਹੁੰਦੇ ਨੇ ਉਹਨਾਂ ਨੂੰ ਕੜਾਹ ਪ੍ਰਸ਼ਾਦ ਸਭ ਤੋਂ ਪਹਿਲਾਂ ਉਹਨਾਂ ਨੂੰ ਦਿੱਤਾ ਜਾਂਦਾ ਹੈ। ਤੇ ਜੇ ਉੱਥੇ ਮਹਾਕਾਲ ਸਿੰਘ ਹੋਣ ਤੇ ਮਹਾਕਾਲ ਸਿੰਘ ਜੀ ਨੂੰ ਦੋ ਗੱਫੇ ਦਿੱਤੇ ਜਾਂਦੇ ਨੇ, ਇੱਕ ਉਹਨਾਂ ਦੇ ਆਪਣੇ ਲਈ ਤੇ ਇੱਕ ਗੁਰੂ ਪੰਥ ਦੇ ਨਿਸ਼ਾਨ ਦੇ ਲਈ। ਸੋ ਇਹ ਮਰਿਆਦਾ ਹੈ। ਉਹਦੇ ਬਾਅਦ ਪੰਜ ਤਿਆਰ ਬਰ ਤਿਆਰ ਸਿੰਘਾਂ ਦੇ ਬਾਅਦ ਬਾਕੀ ਹੋਰ ਸਾਧ ਸੰਗਤ ਨੂੰ ਛਕਾਇਆ ਜਾਂਦਾ ਹੈ। ਸੋ ਇਹੀ ਜੋ ਮਰਿਆਦਾ ਹੈ ਇਹ ਸਨਾਤਨ ਧਰਮ ਦੇ ਵਿੱਚ ਵੀ ਇਦਾਂ ਹੀ ਮਨਾਈ ਗਈ ਹੈ। ਉਹ ਕਹਿ ਰਹੇ ਨੇ ਕਿ ਪ੍ਰਥਮ ਜਵਾਬ ਹੈ ਦਵਿਜਨ ਕੋ, ਉਹ ਪਹਿਲੇ ਜਿਹੜੇ ਬ੍ਰਹਮ ਗਿਆਨੀ ਨੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਜਾਵੇ। ਤੇ ਪੁੰਨ ਗੋ ਬਾਧਵ ਆਪ, ਫਿਰ ਉਹਦੇ ਬਾਅਦ ਆਪਣੇ ਰਿਸ਼ਤੇਦਾਰਾਂ ਨੂੰ ਜਿਹੜੇ ਆਮ ਸਾਥੀ ਨੇ ਜਾਂ ਹੋਰ ਘਰ ਵਾਲੇ ਨੇ ਉਹਨਾਂ ਨੂੰ ਤੁਸੀਂ ਰੋਟੀ ਛਕਾਓ ਪ੍ਰੇਮ ਦੇ ਨਾਲ। ਫਿਰ ਇਹਦਾ ਫਲ ਕੀ ਹੈ? ਜਿਹੜਾ ਲਾਂਗਰੀ ਹੈ ਉਹਨੂੰ ਫਲ ਕੀ ਮਿਲਦਾ ਹੈ? ਅਸ਼ਵਮੇਧ ਕੋ ਫਲ ਹੈ, ਲਹੈ ਸ਼੍ਰੇਸ਼ਟ ਪ੍ਰਤਾਪ। ਤੇ ਇੱਕ ਤਾਂ ਅਸ਼ਵਮੇਧ ਉਹ ਹੋਇਆ ਕਿ ਜੱਗ ਕਰ ਕਰਕੇ ਆਪਣੇ ਘੋੜੇ ਨੂੰ ਜਿਹੜਾ ਰਾਜਾ ਹੈ ਛੱਡ ਦਿੰਦਾ ਹੈ, ਤੇ ਜਿੱਥੇ ਤੱਕ ਘੋੜਾ ਜਾਂਦਾ ਹੈ, ਜਿਹੜੇ ਪ੍ਰਜਾ ਦੇ ਵਿੱਚ ਜਾਂਦਾ ਹੈ, ਜੇ ਉਸ ਘੋੜੇ ਨੂੰ ਲੰਘਣ ਦਿੱਤਾ ਜਾਵੇ ਤੇ ਉਹ ਰਾਜ ਭਾਗ ਵੀ ਜਿਹੜੇ ਰਾਜੇ ਨੇ ਯੱਗ ਕੀਤਾ ਹੈ ਉਹਦੇ ਅਧੀਨ ਹੋ ਜਾਂਦਾ ਹੈ। ਸੋ ਇਵੇਂ ਅਸ਼ਵਮੇਧ ਇੱਕ ਯੱਗ ਆਪਣੇ ਅੰਦਰ ਵੀ ਹੋ ਰਿਹਾ ਹੈ। ਅਸ਼ ਭਾਵ ਘੋੜਾ, ਸੋ ਸਾਡੀ ਜਿਹੜੀ ਇੰਦਰੀਆਂ ਨੇ ਇਹ ਵੀ ਘੋੜੇ ਸਮਾਨ ਹਨ, ਤੇ ਜਿਹੜਾ ਇਹ ਘੋੜਾ ਇਹ ਕਾਬੂ ਦੇ ਵਿੱਚ ਆ ਜਾਂਦਾ ਹੈ, ਭਾਵ ਮਨ ਦਾ ਰਾਜਾ ਹੋ ਜਾਂਦਾ ਹੈ ਉਹ ਲਾਂਗਰੀ ਜਿਹੜਾ ਇਸ ਮਰਿਆਦਾ ਅਨੁਸਾਰ ਲੰਗਰ ਵਰਤਾਵੇ। ਤੇ ਜਿਹੜਾ ਮਨ ਦਾ ਰਾਜਾ ਹੋਣ ਦਾ ਜਿਹੜਾ ਫਲ ਹੈ, ਅਸ਼ਵਮੇਧ ਦਾ ਫਲ, ਉਹ ਪ੍ਰਾਪਤ ਕਰ ਲੈਂਦਾ ਹੈ। ਮੂਲ। ਸਭ ਸ਼ਾਸਤਰਨ ਮੈਂ ਨਿਪੁੰਨਤਾ, ਚਤੁਰ ਬਚਨਾ ਬੁੱਧਵਾਨ, ਵਿਚਾਰੀ ਮੇਲੀ ਸਭ ਹੂੰ, ਵਹਿ ਲੇਖਕ ਪ੍ਰਧਾਨ। ਤੇ ਫਿਰ ਸ਼ਾਸਤਰ ਪੜ੍ਹਨ ਦਾ ਕੀ ਲਾਭ ਹੈ, ਸ਼ਾਸਤਰ ਪੜ੍ਹਨ ਦੀ ਮਰਿਆਦਾ ਕੀ ਹੈ, ਫਲ ਕੀ ਮਿਲਦਾ ਹੈ? ਕਹਿੰਦੇ ਕਿ ਜਿਹੜਾ ਸ਼ਾਸਤਰ ਪੜ੍ਹਦਾ ਹੈ, ਸਭ ਸ਼ਾਸਤਰਾਂ ਵਿੱਚ ਨਿਪੁੰਨਤਾ ਹਾਸਲ ਕਰ ਲਵੇ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਅਰਥਾਂ ਸਮੇਤ ਜਿਸ ਸਿੱਖ ਨੇ ਕੀਤਾ ਹੋਵੇ, ਉਹਨਾਂ ਨੂੰ ਸਾਰੇ ਹੀ ਧਰਮ ਗ੍ਰੰਥਾਂ ਦਾ ਗਿਆਨ ਹੋ ਜਾਂਦਾ ਹੈ। ਸਾਰੇ ਵੇਦ ਸ਼ਾਸਤਰਾਂ ਦਾ ਗਿਆਨ, ਕੁਰਾਨ ਦਾ ਗਿਆਨ, ਹਰ ਇੱਕ ਧਰਮ ਗ੍ਰੰਥ ਦਾ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਅਰਥ ਸਮੇਤ ਜੇ ਕਰੇ ਤੇ ਉਹਨੂੰ ਸਾਰੇ ਧਰਮ ਗ੍ਰੰਥਾਂ ਦਾ ਮੂਲ ਜੋ ਹੈ ਪ੍ਰਾਪਤ ਹੋ ਜਾਂਦਾ ਹੈ। ਸੋ ਸਭ ਸ਼ਾਸਤਰਨ ਮੈਂ ਨਿਪੁੰਨਤਾ, ਚਤੁਰ ਬਚਨਾ ਬੁੱਧਵਾਨ। ਫਿਰ ਗ੍ਰੰਥ ਪੜ੍ਹਨ ਦਾ ਫਾਇਦਾ ਕੀ ਹੈ ਅਰਥਾਂ ਸਮੇਤ? ਕਿ ਉਹ ਬੰਦਾ ਚਤੁਰ ਹੋ ਜਾਂਦਾ, ਉਹਦੀ ਬੁੱਧੀ ਤੀਬਰ ਹੋ ਜਾਂਦੀ ਹੈ, ਉਹਨਾਂ ਦੇ ਬਚਨਾਂ ਦੇ ਵਿੱਚ ਮਿਠਾਸ ਹੁੰਦਾ ਹੈ ਤੇ ਬਚਨ ਦੇ ਵਿੱਚ ਜੁਗਤੀ ਤੇ ਮੁਕਤੀ ਦੇ ਬੋਲ ਹੁੰਦੇ ਨੇ। ਵਿਚਾਰੀ ਮੇਲੀ ਸਭ ਹੂੰ, ਤੇ ਉਹਨਾਂ ਦੇ ਜਿਹੜੇ ਬਚਨ ਨੇ ਕਿਸੇ ਨੂੰ ਤੋੜਨ ਵਾਲੇ ਨਹੀਂ ਹੁੰਦੇ, ਸਗੋਂ ਜੋੜਨ ਵਾਲੇ ਹੁੰਦੇ ਨੇ। ਸਭ ਦੇ ਨਾਲ ਉੱਠਣਾ ਬੈਠਣਾ ਉਹਨਾਂ ਦਾ ਹੁੰਦਾ ਹੈ। ਵਹਿ ਲੇਖਕ ਪ੍ਰਧਾਨ, ਤੇ ਜੇ ਉਹ ਲਿਖਣ ਦੇ ਵਿੱਚ ਆਵੇ, ਕਿਉਂਕਿ ਉਹਨਾਂ ਦੀ ਬੁੱਧੀ ਤੀਬਰ ਹੁੰਦੀ ਹੈ ਤਾਂ ਸਾਰੇ ਧਰਮ ਸ਼ਾਸਤਰਾਂ ਦਾ ਗਿਆਨ ਹੁੰਦਾ ਹੈ, ਤੇ ਜਦ ਉਹ ਲਿਖਦੇ ਨੇ ਤੇ ਬੜੇ ਸੋਹਣੇ ਢੰਗ ਦੇ ਨਾਲ ਲਿਖਦੇ ਨੇ। ਮੂਲ। ਤਜ ਕੁਮੰਤਰ ਸੁਮਿੱਤਰਤਾ, ਤਜ ਕੁਰਾਜ ਕੋ ਰਾਜ। ਸਿੱਖਿਆ ਤਜਹੁ ਕੁਸਿੱਖ ਕੀ, ਤਜ ਕੁਨਾਰ ਕੇ ਭਾਜ। ਸੋ ਤਜ ਕੁਮਿੱਤਰ, ਅੱਗੇ ਸਿੱਖਿਆ ਦੇ ਰਹੇ ਨੇ ਚਾਣਕਿਆ ਜੀ ਕਿ ਜਿਹੜਾ ਭੈੜਾ ਮਿੱਤਰ ਹੋਵੇ, ਸਾਹਮਣੇ ਕੁਝ ਹੋਰ ਹੋਵੇ, ਪਿੱਠ ਪਿੱਛੇ ਕੋਈ ਹੋਰ ਗੱਲ ਕਰੇ, ਉਹਨੂੰ ਤਜ ਦੇਣਾ ਚਾਹੀਦਾ ਹੈ। ਸੋ ਮਿੱਤਰਤਾ, ਉਹਦੇ ਨਾਲ ਕਦੇ ਵੀ ਮਿੱਤਰਤਾ ਨਹੀਂ ਬਣਾਉਣੀ ਚਾਹੀਦੀ। ਤਜ ਕੁਰਾਜ ਕੋ ਰਾਜ, ਜਿੱਥੇ ਰਾਜ ਭੈੜਾ ਹੋਵੇ ਉਸ ਸਥਾਨ ਨੂੰ ਛੱਡਣਾ ਚਾਹੀਦਾ ਹੈ, ਉਸ ਦੇਸ਼ ਨੂੰ ਛੱਡਣਾ ਚਾਹੀਦਾ ਹੈ। ਸਿੱਖਿਆ ਤਜਹੁ ਕੁਸਿੱਖ ਕੀ, ਤੇ ਕੋਈ ਮਾੜਾ ਸਿੱਖ ਹੋਵੇ, ਗੁਰੂ ਦੀ ਸਿੱਖਿਆ ਨੂੰ ਨਾ ਗ੍ਰਹਿਣ ਕਰਦਾ ਹੋਵੇ, ਉਹ ਸਿੱਖ ਦੀ ਸੰਗਤ ਦੇ ਵਿੱਚ ਸਾਨੂੰ ਨਹੀਂ ਬਹਿਣਾ ਚਾਹੀਦਾ। ਤਜ ਕੁਨਾਰ ਕੇ ਭਾਜ, ਤੇ ਭੈੜੀ ਇਸਤਰੀ ਹੋਵੇ, ਉਹਦੀ ਸੰਗਤ ਦੇ ਵਿੱਚ ਵੀ ਕਦੇ ਨਹੀਂ ਆਉਣਾ ਚਾਹੀਦਾ, ਭੱਜ ਜਾਣਾ ਚਾਹੀਦਾ ਹੈ ਉੱਧਰੋਂ।
ਮੂਲ। ਦੁਖ ਕੁਰਾਜ ਤੇ ਪ੍ਰਜਾ ਕੋ, ਦੁਖ ਕੁਮਿੱਤਰ ਕੋ ਮਿੱਤਰ, ਦੁਖ ਕੁਨਾਰ ਕੇ ਕੰਤ ਕੋ, ਦੁਖ ਕੁਸਿੱਖ ਗੁਰ ਚਿੱਤ। ਫਿਰ ਇਹਦਾ ਜੋ ਮਨ ਦੇ ਉੱਤੇ ਪ੍ਰਭਾਵ ਪੈਂਦਾ ਹੈ ਇਹਨਾਂ ਦੁਰਜਨਾਂ ਦੇ ਸੰਗਤ ਦੇ ਵਿੱਚ ਆ ਕਰਕੇ, ਉਹਦੇ ਬਾਰੇ ਦੱਸ ਰਹੇ ਨੇ। ਦੁੱਖ ਕੁਰਾਜ ਤੇ ਪ੍ਰਜਾ ਕੋ, ਜਿੱਥੇ ਭੈੜਾ ਰਾਜਾ ਹੋਵੇ ਤੇ ਉੱਥੇ ਪ੍ਰਜਾ ਨੂੰ ਹਮੇਸ਼ਾ ਹੀ ਨੁਕਸਾਨ ਹੁੰਦਾ ਹੈ, ਉਹਨਾਂ ਨੂੰ ਹਮੇਸ਼ਾ ਹੀ ਦੁੱਖ ਹੁੰਦਾ ਹੈ। ਦੁੱਖ ਕੁਮਿੱਤਰ ਕੋ ਮਿੱਤਰ, ਕਿਸੇ ਦਾ ਭੈੜਾ ਮਿੱਤਰ ਹੋਵੇ, ਉਹਦੇ ਚਾਲ ਚੱਲਣ ਠੀਕ ਨਾ ਹੋਣ, ਉੱਠਣੀ ਬਹਿਣੀ ਕਹਿਣੀ ਸਹਿਣੀ ਉਹਦੀ ਚੰਗੀ ਨਾ ਹੋਵੇ, ਤੇ ਉਹੋ ਜਿਹੇ ਮਿੱਤਰ ਦੇ ਨਾਲ ਸੰਗ ਕਰੀਏ ਤੇ ਫਿਰ ਸਾਨੂੰ ਵੀ ਦੁੱਖ ਪ੍ਰਾਪਤ ਹੁੰਦਾ ਹੈ। ਦੁੱਖ ਕੁਨਾਰ ਕੇ ਕੰਤ ਕੋ, ਭੈੜੀ ਇਸਤਰੀ ਦਾ ਕੋਈ ਪਤੀ ਹੋਵੇ ਜਾਂ ਭੈੜਾ ਪਤੀ ਹੋਵੇ ਕਿਸੇ ਇਸਤਰੀ ਦਾ, ਉਹਨਾਂ ਦੋਨਾਂ ਨੂੰ ਦੁੱਖ ਪ੍ਰਾਪਤ ਹੁੰਦੇ ਨੇ। ਦੁੱਖ ਕੁਸਿੱਖ ਗੁਰ ਚਿੱਤ ਕੋ, ਤੇ ਕੋਈ ਭੈੜਾ ਸਿੱਖ ਹੋਵੇ ਤੇ ਫਿਰ ਜਿਹੜਾ ਵਿੱਦਿਆ ਗੁਰੂ ਹੈ ਉਹਦਾ, ਉਹਨੂੰ ਦੁੱਖ ਪ੍ਰਾਪਤ ਹੁੰਦਾ ਹੈ। ਮੂਲ। ਕੇਹਰ ਗਰਦਪ ਸੁਆਨ ਬਕ, ਕੁਰਕਟ ਬਾਇਸ ਜਾਨ, ਇਕ ਖਟ ਤੇ ਗੁਣ 20 ਪਰ, ਚਲੇ ਮੂਨਸ ਪੁਰਸਾਇਨ। ਸੋ ਅੱਗੇ ਦੇ ਦੱਸ ਰਹੇ ਨੇ ਕਿ 84 ਲੱਖ ਜੀਵ ਜੰਤਾਂ ਦੇ ਵਿੱਚੋਂ ਕਿਹੜੇ-ਕਿਹੜੇ ਪਸ਼ੂ ਨੇ ਜਾਂ ਜਾਨਵਰ ਨੇ ਜਿਨ੍ਹਾਂ ਤੋਂ ਆਪਾਂ ਸਿੱਖਿਆ ਗ੍ਰਹਿਣ ਕਰ ਸਕਦੇ ਹਾਂ। ਤੇ ਇੱਥੇ ਛੇ ਦਰਸ਼ਨ ਦੇ ਰਹੇ ਨੇ, ਛੇ ਤਰੀਕੇ ਦੀ ਐਗਜ਼ਾਮਪਲ ਦੇ ਰਹੇ ਨੇ ਤੇ ਉਹਨਾਂ ਛੇ ਐਗਜ਼ਾਮਪਲਾਂ ਦੇ ਵਿੱਚੋਂ 20 ਗੁਣ ਦੱਸ ਰਹੇ ਨੇ। ਉਹਨਾਂ ਦੇ ਵਿੱਚੋਂ ਸਾਨੂੰ 20 ਗੁਣ ਲੈਣ ਵਾਲੇ ਨੇ, ਗ੍ਰਹਿਣ ਕਰਨ ਵਾਲੇ ਨੇ ਆਪਣੇ ਜੀਵਨ ਦੇ ਵਿੱਚ। ਕਿਹੜੇ-ਕਿਹੜੇ ਜਾਨਵਰ ਨੇ, ਉਹ ਅੱਗੇ ਦੱਸ ਰਹੇ ਨੇ। ਛਪੈ। ਕੇਹਰ ਤੇ ਗੁਣ ਏਕ, ਏਕ ਗੁਣ ਬਕ ਤੇ ਲਵੈ, ਕੁਰਕਟ ਕੇ ਗੁਣ ਚਾਰ, ਤੀਨ ਗਰਦਬ ਤੇ ਜਿਵੈ। ਇੱਕ ਗੁਣ ਸ਼ੇਰ ਦੇ ਪਾਸੋਂ ਲੈਣਾ ਚਾਹੀਦਾ ਹੈ, ਕੇਹਰ। ਇੱਕ ਗੁਣ ਬਗਲੇ ਤੋਂ ਲੇਵੇ ਤੇ ਚਾਰ ਗੁਣ ਕੁੱਕੜ ਤੋਂ ਲੇਵੇ ਤੇ ਤਿੰਨ ਗੁਣ ਗਧੇ ਤੋਂ ਪ੍ਰਾਪਤ ਕਰਨੇ ਚਾਹੀਦੇ ਹਨ। ਸੋ ਗਧੇ ਤੋਂ ਪ੍ਰਾਪਤ ਕਰੇ, ਇਹ ਸਾਰੇ ਨੌ ਹੋ ਗਏ। ਇੱਥੇ ਨੌ ਗੁਣਾਂ ਦਾ ਵਰਣਨ ਕਰਤਾ। ਤੇ ਅੱਗੇ ਦੱਸ ਰਹੇ ਨੇ ਕਿ ਮੂਲ। ਬਾਇਸ ਤੇ ਗੁਣ ਪਾਂਚ, ਸੁਆਨ ਤੇ ਖਟ ਗੁਣ ਆਨੈ, ਰਾਜਨੀਤ ਕੇ 20 ਗੀਤ ਯਹ ਚਣਕ ਵਖਾਨੈ।
ਤੇ ਇੱਥੇ ਦੱਸਦੇ ਕਿ ਜਿਹੜਾ ਬਾਇਸ ਹੈ, ਉਸ ਤੋਂ ਆਪਾਂ ਪੰਜ ਗੁਣ ਲੈਣੇ ਹਨ। ਸੁਆਨ ਤੋਂ ਛੇ ਗੁਣ ਲੈ ਲੈਣੇ ਨੇ। ਇੱਥੇ 11 ਹੋ ਗਏ ਤੇ 11 ਤੇ ਪਿੱਛੇ ਨੌ ਦੱਸੇ ਸੀ, ਇਹਨਾਂ ਨੂੰ ਜੋੜ ਲਓ, 20 ਹੋ ਗਏ। ਸੋ 20 ਗੁਣ ਇਹਨਾਂ ਦੇ ਵਿੱਚੋਂ ਕਿਹੜੇ ਕਿਹੜੇ ਨੇ, ਉਹ ਅੱਗੇ ਦੱਸਦੇ ਨੇ। ਕਹਿ ਰਹੇ ਰਾਜਨੀਤੀ ਦੇ ਵਿੱਚ ਇੱਕ ਰਾਜੇ ਨੂੰ ਇਹਨਾਂ ਛੇ ਗੁਣ ਹੋਣਾ ਦਾ, ਛੇ ਗੁਣ ਜ਼ਰੂਰ ਉਹਦੇ ਵਿੱਚ ਹੋਣੇ ਚਾਹੀਦੇ ਨੇ। ਅੱਗੇ ਛੇ ਗੁਣਾਂ ਦਾ ਵਰਣਨ ਹੈ। ਮੂਲ। ਇਹ ਸਿੱਖਿਆ 20 ਸੱਜ ਕੈ ਕਹੀ, ਨ੍ਰਿਪ ਇਨੈ ਆਮਲ ਕਰੈ, ਸੋ ਸਗਲ ਸਤਰ ਜੀਤੈ ਜਗਤ, ਕਾਨ ਨ ਕਾਹੂ ਕੀ ਧਰੈ। ਉਹ ਰਾਜਾ ਜਿਹਨੇ ਇਹ 20 ਗੁਣ ਆਪਣੇ ਜ਼ਿੰਦਗੀ ਦੇ ਵਿੱਚ ਲਾਗੂ ਕੀਤੇ ਹਨ, ਉਹ ਕਦੇ ਵੀ ਆਪਣੇ ਸ਼ਤਰੂ ਤੋਂ ਪਰਾਜਿਤ ਨਹੀਂ ਹੁੰਦਾ, ਹਮੇਸ਼ਾ ਹੀ ਜਿੱਤਦਾ ਹੈ। ਦੋਹਰਾ। ਕਾਰਜ ਛੋਟਾ ਹੈ ਵੱਡਾ, ਹੋਏ ਸੋ ਕਹਿਰ ਲਏ। ਜਿਹੜਾ ਕੇਹਰ ਹੈ, ਸ਼ੇਰ ਹੈ, ਚਾਹੇ ਕਾਰਜ ਉਹਦਾ ਵੱਡਾ ਹੋਵੇ ਜਾਂ ਛੋਟਾ ਹੋਵੇ, ਚਾਹੇ ਉਹਨੇ ਖਰਗੋਸ਼ ਨੂੰ ਮਾਰਨਾ ਹੋਵੇ, ਚਾਹੇ ਹਿਰਨ ਦਾ ਸ਼ਿਕਾਰ ਕਰਨਾ ਹੋਵੇ, ਚਾਹੇ ਉਹਨੇ ਹਾਥੀ ਦਾ ਸ਼ਿਕਾਰ ਕਰਨਾ ਹੋਵੇ, ਉਹ ਸ਼ੇਰ ਓਨਾ ਹੀ ਬਲ ਦਿਖਾਉਂਦਾ ਹੈ, ਚਾਹੇ ਉਹਦਾ ਕਾਰਜ ਛੋਟਾ ਹੈ, ਚਾਹੇ ਵੱਡਾ ਹੈ। ਤੇ ਉਹ ਜਾਣਦਾ ਹੈ ਕਿ ਜੋ ਮ੍ਰਿਗ ਹੈ ਬੜਾ ਹੀ ਤੇਜ਼ ਹੈ, ਸ਼ੇਰ ਤੋਂ ਵੀ ਤੇਜ਼ ਮ੍ਰਿਗ ਹੁੰਦਾ ਹੈ, ਉਹ ਛਲਾਂਗ ਵੀ ਵੱਡੀ ਮਾਰਦਾ ਹੈ, ਪਰ ਫਿਰ ਵੀ ਜਿਹੜਾ ਸ਼ੇਰ ਹੈ ਉਹਨੂੰ ਪਕੜੇ ਬਿਨਾਂ ਆਪਣਾ ਕਾਰਜ ਨਹੀਂ ਤਿਆਗਦਾ, ਭਾਵ ਉਹਨੂੰ ਨੇਪਰੇ ਚਾੜ੍ਹਦਾ ਹੈ, ਸਿਰੇ ਤੱਕ ਲੈ ਕਰਕੇ ਉਹਨੂੰ ਫਤਿਹ ਪ੍ਰਾਪਤ ਕਰਦਾ ਹੈ। ਜੋ ਕੇਹਰ ਨਿਰ ਆਲਸੀ, ਮ੍ਰਿਗ ਕੋ ਜਾਨ ਨ ਦੇ। ਉਹ ਆਲਸ, ਦਰਿਦਰਤਾ ਨੂੰ ਨਹੀਂ ਧਾਰਨ ਕਰਦਾ ਸ਼ੇਰ। ਜੇ ਉਹਨੇ ਠਾਣ ਲਿਆ ਕਿ ਮੈਂ ਤਾਂ ਹੁਣ ਸ਼ਿਕਾਰ ਖੇਡਣਾ ਹੀ ਖੇਡਣਾ ਹੈ ਤੇ ਖੇਡ ਕੇ ਉਹਨੂੰ ਮਾਰਨਾ, ਖਾਣਾ ਹੈ, ਤੇ ਉਹ ਜਿਹੜਾ ਸ਼ੇਰ ਹੈ ਉਹ ਆਪਣਾ ਕਾਰਜ ਪੂਰਾ ਕਰਕੇ ਹਟਦਾ ਹੈ, ਚਾਹੇ ਉਹ ਮ੍ਰਿਗ ਜਿੰਨਾ ਹੀ ਚਤੁਰ ਹੋਵੇ, ਜਿੰਨਾ ਹੀ ਫੁਰਤੀਲਾ ਹੋਵੇ, ਫਿਰ ਵੀ ਉਹਨੂੰ ਪਕੜ ਕੇ ਲਿਆਂਦਾ ਹੈ। ਤੇ ਸ਼ੇਰ ਤੋਂ ਆਪਾਂ ਕੀ ਸਿੱਖਣਾ ਹੈ? ਦਰਿਦਰਤਾ ਤਿਆਗਣੀ। ਚਾਹੇ ਸਾਡਾ ਕਾਰਜ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਉਹਦੇ ਵਿੱਚ ਆਪਣੇ ਸਾਰਿਆਂ ਇੰਦਰੀਆਂ ਨੂੰ ਲਾਣਾ, ਸਾਰਾ ਜ਼ੋਰ ਲਾ ਦੇਣਾ ਤੇ ਉਹਦੇ ਵਿੱਚ ਫਤਿਹ ਜਿਹੜਾ ਹੈ, ਫਤਿਹ ਪ੍ਰਾਪਤ ਕਰਨੀ। ਮੂਲ। ਸੀਤ ਉਸਨ ਸਿਰ ਪਰ ਸਹੈ, ਥਾਕੇ ਭਰਾ ਚਲਾਏ, ਸੰਤੋਖੀ ਚਾਰਾ ਕਰੈ, ਗਰਦਬ ਤੀਨ ਸੁਭਾਏ। ਫਿਰ ਜੋ ਗਧਾ ਹੈ, ਉਹਦੇ ਵਿੱਚੋਂ ਕੀ ਸਿੱਖਣਾ ਹੈ? ਸੀਤ ਉਸਨ ਸਿਰ ਪਰ ਸਹੈ। ਜੋ ਗਧਾ ਹੈ, ਆਪ ਜੀ ਨੇ ਦੇਖਿਆ ਹੋਣਾ, ਭਾਰਤ ਦੇਸ਼ ਦੇ ਵਿੱਚ ਤਾਂ ਆਮ ਹੀ ਇਹ ਸਾਨੂੰ ਦੇਖਣ ਨੂੰ ਮਿਲਦੇ ਨੇ ਕਿ ਇਹਨਾਂ ਤੋਂ ਕਿਵੇਂ ਕੰਮ ਲੈਂਦੇ ਨੇ। ਤੇ ਜਿਹੜਾ ਗਧਾ ਹੈ, ਉਹ ਠੰਡ ਦੇ ਵਿੱਚ ਵੀ ਤੇ ਗਰਮੀ ਦੇ ਵਿੱਚ ਵੀ ਉਹ ਆਪਣੇ ਮਾਲਕ ਦੇ ਹੁਕਮ ਨੂੰ ਮੰਨਦਾ ਹੈ। ਭਾਵ ਮੌਸਮ ਦੇ ਕਰਕੇ ਉਹ ਆਪਣਾ ਸੁਭਾਅ ਨਹੀਂ ਬਦਲਦਾ। ਜੋ ਮਾਲਕ ਕਹਿੰਦਾ ਹੈ, ਉਹ ਆਪਣੇ ਮੌਸਮ ਚਾਹੇ ਜਿਹੋ ਜਿਹਾ ਮਰਜ਼ੀ ਹੋਵੇ, ਉਹ ਕਰਦਾ ਜ਼ਰੂਰ ਹੈ।
ਸੋ ਸਿੱਖ ਨੂੰ ਵੀ ਕਿਸੇ ਮੌਸਮ ਦੇ ਅਧੀਨ ਨਹੀਂ ਹੋਣਾ ਚਾਹੀਦਾ। ਆਪਣਾ ਜਿਹੜਾ ਨਿਤਨੇਮ ਹੈ, ਉੱਠ ਕਰਕੇ ਇਸ਼ਨਾਨ ਪਾਣੀ ਕਰਕੇ ਬਾਣੀ ਪੜ੍ਹਨੀ ਚਾਹੀਦੀ ਹੈ, ਚਾਹੇ ਬਾਹਰਲਾ ਮੌਸਮ ਜਿਵੇਂ ਮਰਜ਼ੀ ਹੋਵੇ। ਇਹ ਗਿਆਨ ਸਾਨੂੰ ਗਧੇ ਤੋਂ ਪ੍ਰਾਪਤ ਕਰਨਾ ਚਾਹੀਦਾ ਹੈ ਤੇ ਜੇ ਆਪਾਂ ਨਾ ਕਰੀਏ ਤੇ ਅਸੀਂ ਤਾਂ ਗਧੇ ਤੋਂ ਵੀ ਗਏ ਗੁਜ਼ਰੇ ਹੋਏ। ਸੋ ਸੀਤ ਉਸਨ ਸਿਰ ਪਰਸ ਹੈ, ਥਾਕੇ ਭਰਾ ਚਲਾਏ। ਕਹਿੰਦੇ ਚਾਹੇ ਜਿੰਨਾ ਮਰਜ਼ੀ ਗਧਾ ਥੱਕਿਆ ਹੋਵੇ, ਪਰ ਫਿਰ ਵੀ ਆਪਣੇ ਮਾਲਕ ਦੇ ਹੁਕਮ ਨੂੰ ਮੰਨਦਾ ਹੈ। ਸੰਤੋਖੀ ਚਾਰਾ ਕਰੈ, ਗਰਦਬ ਤਿਨ ਸੁਭਾਏ। ਤੇ ਫਿਰ ਸੰਤੋਖੀ ਰਹਿੰਦਾ ਹੈ। ਜੋ ਵੀ ਉਹਦਾ ਮਾਲਕ ਉਹਨੂੰ ਪਾ ਦਿੰਦਾ ਹੈ ਖਾਣ ਪੀਣ ਦੇ ਲਈ, ਉਹਦੇ ਵਿੱਚ ਉਹ ਸੰਤੋਖ ਧਾਰਦਾ ਹੈ। ਤੋ ਕਿਉਂ ਇਹ ਗੁਣ ਸਿੱਖਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ, ਸਾਡੇ ਵਿੱਚ ਨਹੀਂ ਹੋਣਾ ਚਾਹੀਦਾ? ਜੇ ਇਹ ਗੁਣ ਸਾਡੇ ਵਿੱਚ ਨਹੀਂ ਤੇ ਫਿਰ ਅਸੀਂ ਗਧੇ ਤੋਂ ਵੀ ਗਏ ਗੁਜ਼ਰੇ ਹਾਂ। ਮੂਲ। ਸੁਆਮ ਭਗਤ ਚੇਤਨ ਤੁਰਤ, ਅਲਪ ਨੀਂਦ ਬਲਵਾਨ, ਖਾਏ ਬਹੁਤ ਸੰਜੋਗ ਸੋ, ਇਹ ਖਟ ਗੁਣ ਹੈ ਸੁਆਨ। ਤੇ ਫਿਰ ਕਹਿੰਦੇ ਨੇ ਕਿ ਜਿਹੜਾ ਕੁੱਕਰ ਹੈ, ਕੁੱਤਾ ਹੈ, ਉਹਦੇ ਵਿੱਚ ਇਹ ਗੁਣ ਦੇਖਣ ਨੂੰ ਮਿਲਦੇ ਨੇ। ਚਾਰ ਗੁਣ ਉਹਦੇ, ਪੰਜ ਗੁਣ ਉਹਦੇ ਵਿੱਚ ਹਨ, ਪੰਜ ਜਾਂ ਛੇ, ਹਾਂ, ਛੇ ਗੁਣ ਕੁੱਤੇ ਦੇ ਵਿੱਚੋਂ ਲੈਣੇ ਚਾਹੀਦੇ ਨੇ। ਇੱਕ ਹੈ ਸੁਆਮ ਭਗਤ, ਸੁਆਮੀ ਦੀ ਭਗਤੀ, ਆਪਣੇ ਮਾਲਕ ਦੀ ਭਗਤੀ। ਫਿਰ ਚੇਤਨ ਤੁਰਤ, ਚਾਹੇ ਉਹ ਸੁੱਤਾ ਹੋਵੇ ਪਰ ਫਿਰ ਵੀ ਜਿੱਥੇ ਕਿਤੇ ਥੋੜ੍ਹਾ ਜਿਹਾ ਖੜਕਾ ਹੋਵੇ ਤੇ ਕੁੱਤਾ ਇੱਕਦਮ ਚੇਤਨ ਦੇ ਵਿੱਚ ਆ ਜਾਂਦਾ, ਉਹ ਆਪਣੀ ਸੁਰਤ ਸੰਭਾਲ ਲੈਂਦਾ ਹੈ। ਇਵੇਂ ਸਾਨੂੰ ਆਪਣੀ ਸੁਰਤ ਸੰਭਾਲਣ ਦੀ ਲੋੜ ਹੈ, ਆਪਣੇ ਇੰਦਰੀਆਂ ਨੂੰ ਦੇਖਣ ਦੀ ਲੋੜ ਹੈ ਕਿ ਸਾਡਾ ਮਨ ਕਿੱਧਰ ਨੂੰ ਜਾ ਰਿਹਾ ਹੈ। ਹਮੇਸ਼ਾ ਹੀ ਚੇਤਨ ਦੇ ਵਿੱਚ ਰਹੀਏ, ਸੁਚੇਤ ਰਹੀਏ। ਫਿਰ ਅਲਪ ਨੀਂਦ, ਉਹਦੀ ਨੀਂਦ ਥੋੜ੍ਹੀ ਹੁੰਦੀ ਹੈ ਕੁੱਤੇ ਦੀ। ਇਵੇਂ ਮਹਾਰਾਜ ਵੀ ਸਾਨੂੰ ਦਸਮ ਮਹਾਰਾਜ ਦੇ ਵਿੱਚ 33 ਸਵਈਆਂ ਦੇ ਵਿੱਚ ਮਹਾਰਾਜ ਕਹਿੰਦੇ ਨੇ ਕਿ ਇੱਕ ਤਾਂ ਅਲਪ ਆਹਾਰ ਕਰਨਾ ਚਾਹੀਦਾ ਤੇ ਥੋੜ੍ਹਾ ਸੋਣਾ ਚਾਹੀਦਾ ਹੈ। ਅਲਪ ਆਹਾਰ ਕਰਾਂਗੇ ਤੇ ਸਾਡੀ ਨੀਂਦ ਵੀ ਜਿਹੜੀ ਹੈ ਜਲਦੀ ਖੁੱਲ੍ਹ ਜਾਵੇਗੀ। ਜੇ ਭਾਰਾ ਆਪਾਂ ਭੋਜਨ ਕਰਾਂਗੇ, ਢਿੱਡ ਦੇ ਉੱਤੇ, ਢਿੱਡ ਨੂੰ ਜ਼ਿਆਦਾ ਕੰਮ ਕਰਨਾ ਪੈਣਾ, ਸਾਡੇ ਵਿੱਚ ਦਲਿੱਦਰਤਾ ਹੋਵੇਗੀ ਤੇ ਨੀਂਦ ਜ਼ਿਆਦਾ ਆਉਣੀ ਹੈ, ਤਮੋ ਗੁਣ ਦੇ ਵਿੱਚ ਜ਼ਿਆਦਾ ਆਪਾਂ ਪਾਵਾਂਗੇ। ਸੋ ਕੁੱਤੇ ਤੋਂ ਆਪਾਂ ਇਹ ਗੁਣ ਸਿੱਖਣਾ ਹੈ ਕਿ ਥੋੜ੍ਹਾ ਖਾਣਾ ਤੇ ਥੋੜ੍ਹਾ ਸੋਣਾ। ਤੇ ਅੱਗੇ ਬਲਵਾਨ ਹੋਵੇ, ਉਹਦੇ ਵਿੱਚ ਸੂਰਮਤਾਈ ਹੁੰਦੀ ਹੈ। ਕੁੱਤੇ ਆਪਣਾ ਮਾਲਕ ਦੀ ਰੱਖਿਆ ਕਰਦਾ ਹੈ। ਇਵੇਂ ਉਹ ਅੱਗੇ ਨਹੀਂ ਦੇਖਦਾ ਕਿ ਅੱਗੇ ਜਿਹੜਾ ਹਾਨੀ ਪਹੁੰਚਾਉਣ ਆ ਰਿਹਾ ਉਹਦੇ ਹੱਥ ਦੇ ਵਿੱਚ ਕੀ ਹੈ। ਕੁੱਤਾ ਆਪਣੇ ਏੜੀ ਚੋਟੀ ਦਾ ਜ਼ੋਰ ਲਾ ਲੈਂਦਾ ਹੈ ਆਪਣੇ ਮਾਲਕ ਦੀ ਰੱਖਿਆ ਦੇ ਲਈ। ਸੋ ਉਹ ਸੂਰਮਾ ਹੈ, ਬਲਵਾਨ ਹੈ। ਖਾਏ ਬਹੁਤ ਸੰਜੋਗ ਸੋ, ਤੇ ਜਿੰਨਾ ਉਹਨੂੰ ਖਾਣ ਦੀ ਲੋੜ ਹੈ ਉਹ ਸੰਤੋਖੀ ਹੋ ਕਰਕੇ ਖਾ ਕਰਕੇ ਜਿੰਨਾ ਖਾਣਾ ਹੈ ਓਨਾ ਖਾ ਲੈਂਦਾ ਹੈ ਤੇ ਬਾਕੀ ਉੱਥੇ ਛੱਡ ਦਿੰਦਾ ਹੈ। ਇਹ ਖਟ ਗੁਣ ਹੈ ਸੁਆਨ, ਇਹ ਛੇ ਗੁਣ ਕੁੱਤੇ ਦੇ ਵਿੱਚੋਂ ਸਾਨੂੰ ਸਿੱਖਣ ਦੀ ਲੋੜ ਹੈ। ਮੂਲ।
ਇੰਦਰੀ ਸਕਲ ਸਮੇਟ ਕੈ ਬਕ ਜਿਉ ਰਾਖੈ ਧਿਆਨ, ਸਮੈ ਪਾਏ ਚੂਕੈ ਨਹੀਂ ਸੋ ਰਾਜਾ ਬੁੱਧਵਾਨ। ਸੋ ਕਹਿੰਦੇ ਹਨ ਕਿ ਰਾਜੇ ਨੂੰ ਬਗਲੇ ਤੋਂ ਸਿੱਖਿਆ ਲੈਣ ਦੀ ਲੋੜ ਹੈ। ਬਗਲਾ ਚਾਹੇ ਇੱਕ ਲੱਤ ਦੇ ਉੱਤੇ ਖੜ ਕਰਕੇ, ਜਿਵੇਂ ਹੰਸ ਖੜਦਾ ਹੈ, ਹੰਸ ਦੇ ਵਰਗਾ ਹੀ ਉਹਦਾ ਰੰਗ ਹੈ, ਪਰ ਬਗਲਾ ਕੀ ਕਰਦਾ ਹੈ? ਆਪਣੇ ਸਾਰੇ ਇੰਦਰੀਆਂ ਨੂੰ ਸਮੇਟ ਕਰਕੇ, ਅੱਖਾਂ ਬੰਦ ਕਰਕੇ ਧਿਆਨ ਲਾਉਂਦਾ ਹੈ, ਕਿਤੇ ਕੋਈ ਮੱਛੀ ਕੋਈ ਹਰਕਤ ਕਰੇ, ਕਿਤੇ ਉਹ ਛਾਲ ਮਾਰੇ ਪਾਣੀ ਦੇ ਵਿੱਚ, ਤੇ ਉਸੇ ਵੇਲੇ ਆਪਣੇ ਸੁਰਤੀ ਦੇ ਧਿਆਨ ਦੇ ਨਾਲ ਉਹਨੂੰ ਫੜ ਲੈਂਦਾ ਹੈ ਆਪਣੇ ਚੁੰਝ ਦੇ ਵਿੱਚ। ਉਸੇ ਵੇਲੇ ਉਹ ਉਹਦੇ ਤੇ ਸ਼ਿਕਾਰ ਖੇਡਦਾ ਹੈ। ਕਿਉਂ? ਕਿਉਂਕਿ ਉਹਦਾ ਸਾਰਾ ਧਿਆਨ ਮੱਛੀ ਦੇ ਚਾਲ ਦੇ ਉੱਤੇ ਹੈ। ਇਵੇਂ ਇੱਕ ਰਾਜਾ ਆਪਣੇ ਸ਼ਤਰੂਆਂ ਦੇ ਚਾਲ ਦੇ ਵਿੱਚ ਸਾਰਾ ਧਿਆਨ ਰੱਖੇ, ਸਾਰੇ ਇੰਦਰੀਆਂ ਨੂੰ ਸਮੇਟ ਕਰਕੇ ਦੇਖੇ ਕਿ ਮੇਰਾ ਸ਼ਤਰੂ ਜੋ ਹੈ ਕਦ ਢਿੱਲਾ ਪੈਂਦਾ ਹੈ, ਤੇ ਜਦ ਢਿੱਲਾ ਪੈਂਦਾ ਹੈ ਤੇ ਉਸੇ ਵੇਲੇ ਉਹਦੇ ਤੇ ਵਾਰ ਕਰੇ। ਤੇ ਹੁਣ ਆਪਣੇ ਜੀਵਨ ਦੇ ਵਿੱਚ ਇਹਨੂੰ ਕਿੱਦਾਂ ਲਾਗੂ ਕਰੀਏ? ਅਸੀਂ ਜੇ ਰਾਜੇ ਹੈਗੇ ਹਾਂ ਤੇ ਫਿਰ ਇਹੀ ਸਿੱਖਿਆ ਲਾਗੂ ਕਰੀਏ, ਪਰ ਜੇ ਆਪਾਂ ਗ੍ਰਹਿਸਤੀ ਹਾਂ ਤੇ ਫਿਰ ਇਹਨੂੰ ਕਿਵੇਂ ਲਾਗੂ ਕਰੀਏ? ਇਹਨੂੰ ਪੜ੍ਹਨ ਦਾ ਕੀ ਫਾਇਦਾ ਹੋਇਆ? ਦੇਖੋ, ਮਨ ਸਾਡਾ ਸ਼ਤਰੂ ਹੈ। ਸਭ ਤੋਂ ਮਨ ਕਮਜ਼ੋਰ ਹੁੰਦਾ ਹੈ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ ਇਹਦੇ ਵਿੱਚ ਵਿਕਾਰ ਨਹੀਂ ਫੁਰਦੇ। ਸੋ ਜੇ ਆਪਾਂ ਉੱਠ ਕਰਕੇ ਉਸ ਵੇਲੇ ਪ੍ਰਭੂ ਦੀ ਬੰਦਗੀ ਕਰੀਏ, ਭਜਨ ਬੰਦਗੀ ਕਰੀਏ, ਤੇ ਮਨ ਦੇ ਉੱਤੇ ਸੱਟ ਵੱਜਦੀ ਹੈ। ਇਵੇਂ ਬਗਲਾ ਜਿਵੇਂ ਆਪਣੇ ਸ਼ਿਕਾਰ ਦੇ ਉੱਤੇ ਧਿਆਨ ਰੱਖਦਾ ਹੈ, ਸਾਰੀਆਂ ਇੰਦਰੀਆਂ ਸਮੇਟ ਕਰਕੇ, ਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕਰਕੇ ਆਪਣੇ ਮਨ ਦੇ ਉੱਤੇ ਸ਼ਿਕਾਰ ਖੇਡਣਾ ਚਾਹੀਦਾ ਹੈ, ਕਿਉਂਕਿ ਮਨ ਉਸ ਵੇਲੇ ਬਲਵਾਨ ਨਹੀਂ ਹੁੰਦਾ। ਹਾਂਜੀ, ਸੋ ਮੂਲ। ਸੁਧ ਹੋਏ ਉਠ ਪ੍ਰਾਤ ਕੋ, ਬਾਂਧਵ ਲੇਤ ਬੁਲਾਏ। ਸੋ ਜਿਹੜਾ ਕੁੱਕੜ ਹੈ, ਉਹ ਕੀ ਕਰਦਾ ਹੈ? ਸਵੇਰੇ ਸਵੇਰੇ ਉੱਠ ਕਰਕੇ ਬਾਂਗ ਦੇਣ ਤੋਂ ਪਹਿਲਾਂ ਵੀ ਉਹ ਆਪਣੇ ਸਰੀਰ ਨੂੰ ਜੋ ਹੈ ਉਹ ਸਾਫ਼ ਕਰ ਲੈਂਦਾ ਹੈ ਚੁੰਝ ਦੇ ਨਾਲ। ਇਵੇਂ ਸਾਨੂੰ ਸਵੇਰੇ ਉੱਠ ਕਰਕੇ ਜਾਂ ਜੇ ਆਪਣਾ ਪੰਜ ਇਸ਼ਨਾਨਾ ਕਰੀਏ ਜਾਂ ਆਪਣਾ ਕੇਸ਼ੀ ਇਸ਼ਨਾਨ ਕਰਕੇ ਸਾਰੇ ਪਿੰਡੇ ਸਮੇਤ ਆਪਾਂ ਨਾਮ ਜਪੀਏ, ਜਿਵੇਂ ਕੁੱਕੜ ਕਰਦਾ ਹੈ। ਤੀਏ ਸੋ ਮਿਲ ਭੋਜਨ ਕਰੈ, ਕੁਰਕਟ ਚਾਰ ਸੁਭਾਏ। ਫਿਰ ਪਹਿਲਾਂ ਕੀ ਕਰਦਾ ਹੈ? ਆਪਣੇ ਸਰੀਰ ਨੂੰ ਸਵੱਛ ਕਰਕੇ ਫਿਰ ਉਹ ਬਾਂਗ ਦਿੰਦਾ ਹੈ। ਇਵੇਂ ਸਿੱਖ ਸਵੇਰੇ ਉੱਠ ਕਰਕੇ ਆਪਣਾ ਪੰਜ ਇਸ਼ਨਾਨਾ ਕਰੇ, ਇਸ਼ਨਾਨ ਪਾਣੀ ਕਰੇ ਤੇ ਚੌਂਕੜਾ ਲਾ ਕਰਕੇ ਬਾਂਗ ਦਵੇ, ਭਾਵ ਬੰਦਗੀ ਕਰੇ, ਉਸ ਪ੍ਰਭੂ ਦੇ ਨਾਮ ਨੂੰ ਉਚਾਰੇ। ਫਿਰ ਤ੍ਰਿਏ ਸੋ ਮਿਲ ਭੋਜਨ ਕਰੈ, ਤੇ ਆਪਣੀ ਪਤਨੀ ਦੇ ਨਾਲ ਮਿਲ ਕਰਕੇ ਜਿਹੜਾ ਕੁੱਕੜ ਹੈ ਫਿਰ ਉਹ ਚੋਗਾ ਚੁਗਦਾ ਹੈ ਉਹਦੇ ਨਾਲ ਮਿਲ ਕਰਕੇ। ਇਵੇਂ ਆਪਣੇ ਪਰਿਵਾਰ ਦੇ ਨਾਲ ਸਵੇਰੇ ਉੱਠ ਕਰਕੇ ਜੇ ਆਪਾਂ ਆਪਣਾ ਕਿਰਿਆ ਕਰ ਲਿਆ, ਨਾਮ ਬਾਣੀ ਪੜ੍ਹ ਲਿਆ, ਤੇ ਫਿਰ ਸਵੇਰੇ ਜਿਹੜੇ ਬੱਚੇ ਨੇ ਘਰ ਦੇ ਵਿੱਚ ਜਾਂ ਤ੍ਰਿਆ ਹੈ ਘਰ ਦੀ ਘਰਵਾਲੀ ਹੈ, ਉਹਦੇ ਨਾਲ ਬੈਠ ਕਰਕੇ ਭੋਜਨ ਛਕੇ।
ਉਹਦੇ ਨਾਲ ਪ੍ਰੇਮ ਵੱਧਦਾ ਹੈ, ਉਹਦੇ ਨਾਲ ਆਪਸ ਦੇ ਵਿੱਚ ਗੱਲ ਚੱਲ ਪੈਂਦੀ ਹੈ ਤੇ ਆਪਣੇ ਦਿਲਾਂ ਦੀ ਗੱਲ ਬੰਦਾ ਕਰ ਲੈਂਦਾ ਹੈ। ਜੇ ਇਕੱਲਾ ਇਕੱਲਾ ਬੰਦਾ ਖਾਈ ਜਾਵੇ ਤੇ ਫਿਰ ਘਰ ਦੇ ਵਿੱਚ ਗੱਲਾਂ ਨਹੀਂ ਹੁੰਦੀਆਂ। ਸੋ ਇਸ ਕਰਕੇ ਜੇ ਆਪਣਾ ਭੋਜਨ ਜੋ ਹੈ ਵੱਧ ਤੋਂ ਵੱਧ ਆਪਾਂ ਇਕੱਠੇ ਕਰੀਏ, ਕੋਈ ਇਕੱਲਾ ਇਕੱਲਾ ਭੋਜਨ ਨਾ ਕਰੇ। ਸੋ ਤ੍ਰਿਏ ਸੋ ਮਿਲ ਭੋਜਨ ਕਰੈ, ਕੁਰਕਟ ਚਾਰ ਸੁਭਾਏ। ਸੋ ਕੁੱਕੜ ਤੋਂ ਇਹ ਚਾਰ ਗੁਣ ਲੈਣੇ ਚਾਹੀਦੇ ਹਨ। ਅੱਗੇ ਮੂਲ, ਸਾਵਧਾਨ ਵਿਸ਼ਵਾਸ ਬਿਨ ਗੂੜ ਮੈਥੁਨੀ ਧੀਰ, ਕਾਲ ਸਮੈ ਸੰਗ੍ਰਹਿ ਕਰੈ ਕਾਗ ਪੰਚ ਗੁਣ ਬੀਰ। ਕਾਗ ਦੇ ਵਿੱਚੋਂ, ਕੌਵੇ ਦੇ ਵਿੱਚੋਂ ਪੰਜ ਗੁਣ ਲੈਣੇ ਚਾਹੀਦੇ ਨੇ। ਕਿ ਪਹਿਲਾਂ ਸਾਵਧਾਨ ਰਹੇ। ਕੌਵਾ ਜੋ ਹੈ ਹਮੇਸ਼ਾ ਆਪਣੀ ਇੱਕ ਅੱਖ ਦੇਖਦਾ ਹੈ ਕਿ ਕੋਈ ਮੈਨੂੰ ਕਿਤੇ ਪੱਥਰ ਤਾਂ ਨਹੀਂ ਮਾਰਨ ਲੱਗਾ। ਹਮੇਸ਼ਾ ਸਾਵਧਾਨ ਰਹਿੰਦਾ ਹੈ। ਆਪਣੇ ਮਨ ਦੇ ਵਿਕਾਰਾਂ ਵੱਲ ਅਸੀਂ ਸਾਵਧਾਨ ਰਹੀਏ, ਇੰਦਰੀਆਂ ਨੂੰ ਸਾਵਧਾਨ ਰੱਖੀਏ ਕਿ ਕਿਧਰੋਂ ਸਾਡੇ ਵਿੱਚ ਕੋਈ ਅਸਿੱਖ ਜਿਹੜੀ ਚੀਜ਼ ਹੈ ਉਹ ਤਾਂ ਨਹੀਂ ਆ ਰਹੀ, ਜਿਹੜੀ ਭੈੜੀ ਬੁੱਧੀ ਤਾਂ ਨਹੀਂ ਮੇਰੇ ਵਿੱਚ ਪ੍ਰਵੇਸ਼ ਕਰ ਰਹੀ। ਇਹਨਾਂ ਚੀਜ਼ਾਂ ਵੱਲੋਂ ਅਸੀਂ ਸਾਵਧਾਨ ਰਹੀਏ। ਤੇ ਵਿਸ਼ਵਾਸ ਬਿਨ, ਤੇ ਉਹ ਬਾਕੀਆਂ ਦੇ ਉੱਤੇ ਵਿਸ਼ਵਾਸ ਨਹੀਂ ਰੱਖਦਾ, ਦੁਸ਼ਮਣਾਂ ਦੇ ਉੱਤੇ ਵਿਸ਼ਵਾਸ ਨਹੀਂ ਰੱਖਦਾ। ਜੇ ਮਨ ਸਾਨੂੰ ਕੋਈ ਕਹਿ ਦੇਵੇ ਨਾ ਕਿ ਯਾਰ ਤੂੰ ਇਹ ਗੱਲ ਕਰ ਲੈ, ਚੱਲ ਕੋਈ ਨਹੀਂ, ਥੋੜ੍ਹਾ ਜਿਹਾ ਪਾਪ ਕਮਾ ਲੈ, ਗੁਰੂ ਨੇ ਤਾਂ ਬਖਸ਼ ਹੀ ਦੇਣਾ ਹੈ। ਉਹ ਫਿਰ ਸਿੱਖ ਜਿਹੜਾ ਹੈ ਆਪਣੇ ਮਨ ਦੇ ਉੱਤੇ ਵਿਸ਼ਵਾਸ ਨਾ ਕਰੇ, ਕਿਉਂਕਿ ਮਨ ਨੇ ਜੇ ਥੋੜ੍ਹੀ ਜਿਹੀ ਢਿੱਲ ਲਈ ਤੇ ਇਹਨੇ ਸਾਨੂੰ ਹਮੇਸ਼ਾ ਹੀ ਕੀਚੜ ਦੇ ਵਿੱਚ ਫਸਾ ਕੇ ਰੱਖਣਾ ਹੈ, ਜੇ ਇਹਨੂੰ ਢਿੱਲ ਦਿੱਤੀ ਹੈ। ਤੋ ਇਸ ਕਰਕੇ ਜਿਵੇਂ ਵਿਸ਼ਵਾਸ ਕੌਵਾ ਨਹੀਂ ਕਰਦਾ ਆਪਣੇ ਸ਼ਤਰੂ ਦੇ ਉੱਤੇ, ਸਿੱਖ ਆਪਣੇ ਮਨ ਦੇ ਉੱਤੇ ਵਿਸ਼ਵਾਸ ਨਾ ਕਰੇ, ਗੁਰੂ ਦੇ ਬਚਨਾਂ ਦੇ ਉੱਤੇ ਵਿਸ਼ਵਾਸ ਕਰੇ। ਫਿਰ ਗੂੜ ਮੈਥੁਨੀ ਧੀਰ, ਜੋ ਕੌਵਾ ਹੈ ਆਪਣੀ ਇਸਤਰੀ ਦੇ ਨਾਲ ਛੁਪ ਕਰਕੇ ਮੈਥੁਨ ਕਰਦਾ ਹੈ, ਗ੍ਰਸਤ ਕਰਦਾ ਹੈ। ਇਵੇਂ ਇੱਕ ਮਨੁੱਖ ਨੂੰ ਜੇ ਆਪਣੀ ਇੱਜ਼ਤ ਬਣਾਉਣੀ ਚਾਹੁੰਦਾ ਹੈ ਸੰਸਾਰ ਦੇ ਵਿੱਚ, ਸੋ ਇਹੋ ਜਿਹਾ ਕੰਮ ਹੈ ਗ੍ਰਸਤ ਕਰਨਾ, ਉਹਦੇ ਬਾਰੇ ਸਾਰਿਆਂ ਨੂੰ ਦੱਸੇ ਨਾ, ਉਹ ਗੁਪਤ ਹੀ ਕਰੇ। ਕਾਲ ਸਮੈ ਸੰਗ੍ਰਹਿ ਕਰੈ, ਕਾਗ ਪੰਚ ਗੁਣ ਬੀਰ। ਫਿਰ ਆਪ ਜੀ ਨੇ ਜੇ ਕਦੇ ਚੋਗਾ ਪਾਇਆ ਹੋਵੇ ਕੌਵੇ ਨੂੰ, ਤਾਂ ਤੁਸੀਂ ਦੇਖੋਗੇ ਥੋੜ੍ਹਾ ਜਿਹਾ ਚੋਗਾ ਚੁੱਕ ਕਰਕੇ ਉਹ ਆਪਣੇ ਜਿਹੜਾ ਥੋੜ੍ਹਾ ਜਿਹਾ ਹੋਰ ਬਚਦਾ ਹੈ ਪਿੱਛੇ, ਚੁੰਝ ਦੇ ਵਿੱਚ ਉਹ ਫੜ ਕਰਕੇ ਜ਼ਮੀਨ ਦੇ ਵਿੱਚ ਦਬਾ ਦਿੰਦਾ ਹੈ, ਸਾਰੇ ਬਾਕੀ ਚਿੜੀਆਂ ਤੋਂ ਨਜ਼ਰਾਂ ਤੋਂ ਛੁਪਾ ਕਰਕੇ ਮਿੱਟੀ ਥੱਲੇ ਦਬਾ ਦਿੰਦਾ ਹੈ ਜਾਂ ਪੱਥਰਾਂ ਥੱਲੇ ਦਬਾ ਦਿੰਦਾ ਹੈ। ਉਹ ਇਸ ਕਰਕੇ ਕਿਉਂਕਿ ਉਹਨੂੰ ਇਹ ਗਿਆਨ ਹੈ ਕਿ ਅੱਗੇ ਜੇ ਸਾਨੂੰ ਰੋਟੀ ਨਾ ਮਿਲੇ ਤਾਂ ਇਹ ਮੈਂ ਛੁਪਾ ਕਰਕੇ ਰੱਖ ਲਵਾਂ, ਇਹ ਅੱਗੇ ਮੈਨੂੰ ਕੰਮ ਆਊਗਾ। ਇਵੇਂ ਥੋੜ੍ਹੀ ਜਿਹੀ ਮਾਇਆ ਆਪਣੇ ਜੋ ਤੁਸੀਂ ਕਮਾਉਂਦੇ ਹੋ ਉਹਦੇ ਵਿੱਚੋਂ ਥੋੜ੍ਹੀ ਜਿਹੀ ਸਾਨੂੰ ਮਾਇਆ ਲਹਿਦਾ ਰੱਖਣੀ ਚਾਹੀਦੀ ਹੈ, ਜਿਹੜਾ ਸੰਕਟ ਸਮੇਂ ਸਾਡੇ ਕੰਮ ਆਵੇ, ਜਾਂ ਸਾਡੇ ਕੰਮ ਆਵੇ ਜਾਂ ਹੋਰ ਗੁਰਸਿੱਖਾਂ ਦੇ ਕੰਮ ਆਵੇ। ਸੋ ਥੋੜ੍ਹੀ ਜਿਹੀ ਮਾਇਆ ਸਾਨੂੰ ਲਹਿਦਾ ਰੱਖਣੀ ਜ਼ਰੂਰੀ ਹੈ। ਇਹ ਕੌਵੇ ਤੋਂ ਸਿੱਖਿਆ ਲਈਏ।
ਮੂਲ: ਅਰਥ ਨਾਸ ਸੰਤਾਪ ਮਨ, ਘਰ ਕਾ ਦੁਸ਼ਟ ਚਰਿੱਤਰ, ਮੈਥੁਨ ਮਨ ਅਪਮਾਨ, ਇਹ ਪ੍ਰਗਟ ਨਾ ਕਰਤ ਬਚਿੱਤਰ। ਫਿਰ ਅੱਗੇ ਦੱਸਦੇ ਨੇ ਕਿਹੜੀ ਕਿਹੜੀ ਚੀਜ਼ ਸਾਨੂੰ ਗੁਪਤ ਰੱਖਣ ਦੀ ਲੋੜ ਹੈ। ਅਰਥ ਨਾਸ, ਜੇ ਸਾਡਾ ਜੋ ਅਰਥ ਹੈ, ਮਾਇਆ ਹੈ, ਕਿਤੇ ਕਿਸੇ ਨੇ, ਜਿੱਦਾਂ ਕਿਸੇ ਨੇ ਸ਼ੇਅਰ ਦੇ ਵਿੱਚ ਇਨਵੈਸਟ ਕੀਤਾ ਜਾਂ ਕੁਛ ਹੈ, ਉੱਥੇ ਉਹਨਾਂ ਨੂੰ ਹਾਨੀ ਹੋਈ, ਤੇ ਉਹਦੇ ਬਾਰੇ ਨਾ ਦੱਸੇ, ਕਿਉਂਕਿ ਫਿਰ ਤੁਸੀਂ ਆਪਣੀ ਹੀ ਬੁੱਧੀ ਦਾ ਪ੍ਰਕਾਸ਼ ਕਰਨ ਲੱਗੇ ਹੋ, ਕਿ ਦੱਸਣ ਲੱਗੇ ਹੋ ਕਿ ਦੇਖੋ, ਅਸੀਂ ਇਹ ਮਾਇਆ ਉੱਧਰ ਪਾਈ ਸੀ ਤੇ ਇਹ ਪੈਸਾ ਡੁੱਬ ਗਿਆ ਸਾਡਾ। ਭਾਵ ਆਪਣਾ ਨੁਕਸਾਨ ਜ਼ਿਆਦਾ ਨਹੀਂ ਦੱਸਣਾ ਚਾਹੀਦਾ। ਸੰਤਾਪ ਮਨ, ਤੇ ਮਨ ਦੇ ਜਿਹੜੇ ਰੋਗ ਨੇ, ਹੈ ਨਾ, ਕਿਉਂਕਿ ਆਪਾਂ ਸਾਰੇ ਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਨਾਲ ਘਿਰੇ ਹੋਏ ਹਾਂ। ਕਿਸੇ ਦੇ ਵਿੱਚ ਕੋਈ ਵਿਕਾਰ ਪ੍ਰਬਲ ਹੈ, ਕਿਸੇ ਦੇ ਵਿੱਚ ਕੋਈ ਵਿਕਾਰ ਹੈ, ਤੇ ਸਮੇਂ ਅਨੁਸਾਰ ਵਿਕਾਰਾਂ ਦੀ ਜਿਹੜੀ ਚੋਟ ਹੈ ਮਨ ਦੇ ਉੱਤੇ, ਇਹ ਹੋਰ ਹੋਰ ਢੰਗ ਦੇ ਵਿੱਚ ਆਉਂਦੀ ਹੈ। ਸੋ ਗੁਰੂ ਦੇ ਸਿੱਖ ਨੂੰ ਕੀ ਕਰਨਾ ਚਾਹੀਦਾ ਹੈ? ਜਦ ਮਨ ਤੰਗ ਕਰੇ, ਮਨ ਦੇ ਵਿੱਚ ਇਹੋ ਜਿਹੇ ਵਿਕਾਰ ਫੁਰਦੇ ਨੇ, ਤੇ ਗੁਰੂ ਦੇ ਅੱਗੇ ਜਾ ਕਰਕੇ ਦੱਸੇ। ਹੋਰ ਆਪਾਂ ਇੱਕ ਦੂਜੇ ਨੂੰ ਜੇ ਦੱਸਾਂਗੇ, ਹੋ ਸਕਦਾ ਹੈ ਕਿ ਅੱਗੇ ਵਾਲਾ ਜਿਹੜਾ ਬੰਦਾ ਹੈ ਉਹ ਹਜੇ ਪੂਰਨ ਬ੍ਰਹਮ ਗਿਆਨ ਦੇ ਅਵਸਥਾ ਦੇ ਵਿੱਚ ਨਾ ਹੋਵੇ, ਉਹ ਆਪਣੇ ਦੁੱਖੜੇ ਜਿਹੜੇ ਹੈ ਖੋਲ ਕਰਕੇ ਬੈਠ ਜਾਂਦਾ ਹੈ। ਭਾਵ ਸਾਨੂੰ ਸਮਾਧਾਨ ਕਿਧਰੋਂ ਵੀ ਨਹੀਂ ਲੱਭਦਾ। ਸਮਾਧਾਨ ਸਿਰਫ ਤੇ ਸਿਰਫ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਸਾਨੂੰ ਮਿਲਣਾ ਹੈ। ਸੋ ਆਪਣੇ ਦੁੱਖੜੇ ਜੋ ਹੈ ਮਨ ਦੇ, ਤਨ ਦੇ, ਆਪਣੇ ਗੁਰੂ ਨੂੰ ਜਾ ਕਰਕੇ ਦੱਸੀਏ, ਗੁਰੂ ਦੇ ਅਰਦਾਸ ਕਰਕੇ ਸ੍ਰੀ ਮੁਖਵਾਕ ਲਈਏ, ਤੇ ਸ੍ਰੀ ਮੁਖਵਾਕ ਦੇ ਵਿੱਚੋਂ ਇਹ ਸਮਾਧਾਨ ਸਾਨੂੰ ਲੱਭਦੇ ਨੇ। ਸੋ ਉੱਥੇ ਜਾ ਕਰਕੇ ਖੋਲੀਏ ਆਪਣੇ ਮਨ ਨੂੰ। ਸੋ ਘਰ ਕਾ ਦੁਸ਼ਟ ਚਰਿੱਤਰ, ਤੇ ਘਰ ਦੇ ਵਿੱਚ ਜੋ ਭੈੜੀ ਰੀਤ ਹੁੰਦੀ ਹੈ, ਸਾਰੇ ਦੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਥੋੜ੍ਹੀ ਬਹੁਤੀ ਭੈੜੀ ਰੀਤ ਹੁੰਦੀ ਹੈ, ਉਹਦੇ ਬਾਰੇ ਸਾਨੂੰ ਦੱਸਣਾ ਨਹੀਂ ਚਾਹੀਦਾ, ਕਿਉਂਕਿ ਫਿਰ ਘਰ ਦੀ ਬਦਨਾਮੀ ਹੁੰਦੀ ਹੈ। ਮੈਥੁਨ, ਜੋ ਗ੍ਰਸਤ ਹੈ, ਗ੍ਰਸਤ ਕਰਨਾ ਆਪਣੇ ਘਰ ਵਾਲੀ ਦੇ ਨਾਲ, ਕਿਵੇਂ ਤੁਸੀਂ ਉਹਨੂੰ ਕਿੰਨਾ ਕੁ ਪਿਆਰ ਕਰਦੇ ਹੋ, ਕਿੰਨਾ ਨਹੀਂ ਕਰਦੇ ਹੋ, ਉਹ ਜਗਤ ਦੇ ਵਿੱਚ ਪ੍ਰਗਟ ਨਹੀਂ ਕਰਨਾ ਚਾਹੀਦਾ। ਮਨ ਅਪਮਾਨ, ਤੇ ਕਿਤੇ ਜਾ ਕਰਕੇ ਸਭਾ ਦੇ ਵਿੱਚ ਤੁਹਾਡਾ ਅਪਮਾਨ ਕੀਤਾ ਹੋਇਆ ਕਿਸੇ ਨੇ, ਤੁਹਾਡੀ ਬੇਇੱਜ਼ਤੀ ਹੋਈ ਹੋਏ ਕਿਸੇ ਤੇ, ਉਹ ਵੀ ਜਾ ਕਰਕੇ ਪ੍ਰਗਟ ਨਹੀਂ ਕਰਨਾ ਚਾਹੀਦਾ ਕਿ ਮੇਰੇ ਫਲਾਣੇ ਥਾਂ ਇੱਦਾਂ ਇੱਦਾਂ ਬੇਇੱਜ਼ਤੀ ਹੋਈ, ਤੇ ਇਹਦੇ ਨਾਲ ਤੁਹਾਡਾ ਹੀ ਮਾਨ ਘਟਦਾ ਹੈ। ਇਹ ਪ੍ਰਗਟ ਨਾ ਕਰਤ ਬਚਿੱਤਰ, ਇਹ ਚੀਜ਼ਾਂ ਸਾਨੂੰ ਜਗਤ ਜ਼ਾਹਰ ਨਹੀਂ ਕਰਨੀਆਂ ਚਾਹੀਦੀਆਂ ਨੇ, ਇਹਨੂੰ ਗੁਪਤ ਰੱਖਣਾ ਚਾਹੀਦਾ ਹੈ। ਸੋ ਇਹ ਜੋ ਸਿੱਖਿਆ ਹੈ ਚਾਣਕਿਆ ਨੀਤੀ ਦੇ ਪੰਜਵੇਂ ਅਧਿਆਇ ਦੇ ਵਿੱਚ ਰਿਸ਼ੀ ਚਾਣਕਿਆ ਜੀ ਨੇ ਸਾਨੂੰ ਦਿੱਤੀ ਹੈ। ਇਹਦੇ ਵਿੱਚ ਸਾਨੂੰ 20 ਚੀਜ਼ਾਂ ਦਾ ਗਿਆਨ ਦਿੱਤਾ ਹੈ।
ਤੇ ਇਹ ਰਾਜੇ ਨੂੰ, ਭਾਵ ਜਿਹੜਾ ਮਨ ਦਾ ਰਾਜਾ ਬਣਨਾ ਚਾਹੁੰਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਲਾਗੂ ਕਰੇ ਤੇ ਫਿਰ ਉਹ ਅਸ਼ਵਮੇਧ ਦਾ ਜੋ ਯੱਗ ਹੈ, ਫਲ ਹੈ, ਉਹ ਪ੍ਰਾਪਤ ਕਰਦਾ ਹੈ। ਭਾਵ ਆਪਣੇ ਇੰਦਰੀਆਂ ਦਾ ਰਾਜਾ ਬਣ ਜਾਂਦਾ ਹੈ, ਮਨ ਜੀਤੇ ਜਗਜੀਤ ਦੀ ਅਵਸਥਾ ਉਹਦੀ ਬਣ ਜਾਂਦੀ ਹੈ। ਸੋ ਇੱਥੇ ਆਪਾਂ ਅੱਜ ਸੰਕੋਚਦੇ ਹਾਂ। ਸੋ ਪੰਜਵਾਂ ਅਧਿਆਇ ਦੀ ਸਮਾਪਤੀ ਹੈ। ਮਹਾਰਾਜ ਦੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।